ਕਿੰਨੇ ਹਾਰਸ ਪਾਵਰ ਆ?
60।
60 ਹਾਰਸ ਪਾਵਰ। ਤੇ ਇਹਦਾ ਮਤਲਬ ਉਹਦੇ ਕਾਪੀ ਤੇ ਹੀ ਇੰਨਾ ਵਾ ਨਾ?
ਹਾਂਜੀ।
ਉਸ ਤੋਂ ਇਹ ਕਈ ਵਾਰੀ ਕਹਿ ਦਿੰਦੇ ਆ ਵੀ ਉਹ ਤੇ 55 ਵਾ ਤੇ ਮਤਲਬ ਆਪਣਾ ਜਿਹੜਾ ਵਾ ਆਪਾਂ 60 ਹਾਰਸ ਪਾਵਰ ਦਾ ਜ਼ੋਰ ਲਾਊਗਾ, ਐਵੇਂ ਨਹੀਂ।
ਨਹੀਂ ਨਹੀਂ, 60।
ਜਿੰਨਾ ਵਾ ਓਨਾ ਹੀ ਚਾਹੀਦਾ ਵਾ। ਠੀਕ ਆ। ਅੱਛਾ ਵੀਰ ਜੀ, ਅੱਜ ਆਪਾਂ ਕਰਨ ਲੱਗੇ ਆ ਵੀ ਅਰਜਨ ਨੋਵੋ ਦੇ 605।
605।
605 ਦੇ ਨਾਲ ਚੱਕਰ ਚੈੱਕ ਕਰਨ ਲੱਗੇ ਆ ਮਸ਼ੀਨ ਦੇ ਤੇ ਰਲਾ ਕੇ ਦੇਣ ਲੱਗੇ ਆ ਤੇ ਵੇਖਦੇ ਆ। ਪਹਿਲਾਂ ਇਹ ਚੱਲਦੀ ਰਹੀ ਆ ਹਾਲੈਂਡ ਤੇ ਮਸ਼ੀਨ, ਹਾਲੈਂਡ ਟਰੈਕਟਰ ਤੇ 3630 ਤੇ। ਅੱਜ ਆਪਾਂ ਚੈੱਕ ਕਰਨ ਲੱਗੇ ਆ ਇਹਦੇ ਮਸ਼ੀਨ ਨਾਲ ਚੱਕਰ ਤੇ ਆਹ ਮਸ਼ੀਨ ਵਾ ਚੱਕਰ ਚੈੱਕ ਕਰਨ ਵਾਲੀ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਜੇ। ਤੇ ਆਪਾਂ ਕਰੀਏ ਟਰੈਕਟਰ ਸਟਾਰਟ ਤੇ ਸਭ ਤੋਂ ਪਹਿਲਾਂ ਆਪਾਂ ਲਾਈਏ ਸਟਿੱਕਰ PTO ਤੇ। ਇੱਕ ਆਹ ਜਿਹੜਾ ਸਟਿੱਕਰ ਵਾ, ਇਹ ਲਾਉਣਾ ਜ਼ਰੂਰੀ ਹੁੰਦਾ ਵਾ, ਕਿਉਂਕਿ ਇਹਦੇ ਤੋਂ ਬਿਨਾਂ ਇਹਨੇ RPM ਸਹੀ ਦੱਸਣੇ ਨਹੀਂਗੇ। ਇਹ ਸਟਿੱਕਰ ਲਾਉਣਾ ਜ਼ਰੂਰੀ ਆ। ਕਰੋ ਸਟਾਰਟ ਕਰੋ, PTO ਚਲਾਓ, PTO ਚਲਾਓ। ਥੋੜ੍ਹਾ ਜਿਹਾ ਹਨੇਰਾ ਚਾਹੀਦਾ ਵਾ, ਚਾਨਣਾ ਜ਼ਿਆਦਾ। ਕਿੰਨੇ ਕਿੰਨੇ ਦੇ ਟਰੈਕਟਰ ਹੋਣਾ?
ਇਹ ਵੀਰ ਜੀ 900, 1000 ਪੂਰਾ ਨਹੀਂ ਕੀਤਾ।
ਕਿੰਨੇ ਦੇ?
900 ਦੇ ਕਰੋ, 1000 ਪੂਰਾ ਨਹੀਂ ਕੀਤਾ।
900 ਤੇ। ਇਹਨੂੰ ਤੁਸੀਂ ਕਰੋ 1600 ਤੇ। ਥੋੜ੍ਹੇ ਜਿਹੇ ਹੋਰ ਵਧਾਓ, ਹੋਰ ਵਧਾਓ, ਹੋਰ, ਹੋਰ ਰੇਸ ਕਰੋ, ਹੋਰ, ਹੋਰ ਕਰ ਦਿਓ। ਕਿੰਨੇ ਦੇ ਆ? 2000 ਦੇ, 2200 ਦੇ ਲੈ ਕੇ ਜਾਓ। 2000 ਘੱਟ ਕਰ ਦੋ ਰੇਸ। ਲਗਭਗ 2000 ਚੱਕਰ ਤੇ ਜਾ ਕੇ ਜਿਹੜਾ 540 ਪੂਰੇ ਕਰਦਾ ਵਾ, ਠੀਕ ਆ। ਤੇ ਹੁਣ ਤੁਸੀਂ ਇਹਨੂੰ ਕਰੋ 1500 ਤੇ।
ਹਾਂ, 1500 ਤੇ ਹੋ ਗਿਆ। 409। ਕਾਪੀ ਪੈਨ ਫੜਾਓ ਇੱਕ। 1600 ਤੇ ਕਰੋ ਹੁਣ। 1600 ਤੇ ਆ। 430, 29। ਬੰਦ ਕਰ ਦੋ ਹੁਣ, ਬੰਦ ਕਰ ਦੋ ਤੇ ਆ ਕ੍ਰਾਸ ਪਾਓ ਇਹਦਾ। ਇਹ ਜਿਹੜੇ 500 ਤੇ 40 ਚੱਕਰ ਪੂਰੇ ਕਰਦਾ ਵਾ, ਉਹ 2000 ਚੱਕਰ ਤੇ, 2000 ਤੇ ਕਰਦਾ ਵਾ।
2000 ਤੇ ਕਰਦਾ।
ਹੁਣ ਆਪਾਂ ਆ ਜਾਂਦੇ ਮਸ਼ੀਨ ਵਾਲੀ ਸਾਈਡ।
ਮੂੰਹ ਘੁਮਾ ਲਾ ਮਾੜਾ ਪਿਛਾਂਹ ਨੂੰ, ਚਾਹੀਦੀ ਮਸ਼ੀਨ।
ਹੁਣ ਇਹ ਸਟਿੱਕਰ ਆਪਾਂ ਲਾਵਾਂਗੇ, ਮੂੰਹ ਬੰਬੂ ਦਾ ਪਰੇ ਨੂੰ ਕਰ ਲਓ। ਹੁਣ ਆਪਾਂ ਲਾਵਾਂਗੇ ਇਹਦੇ ਪੁਲੀ ਦੇ ਉੱਤੇ ਸਟਿੱਕਰ ਸ਼ਾਫਟ ਤੇ, ਠੀਕ ਹੈ ਜੀ। ਇਹ ਆ ਗਈ ਥ੍ਰੈਸ਼ਰ ਦੀ ਸ਼ਾਫਟ, ਠੀਕ ਆ। ਜ਼ਿਆਦਾ ਜ਼ਰੂਰੀ ਆਪਾਂ ਨੂੰ ਥ੍ਰੈਸ਼ਰ ਦੇ ਚੱਕਰ ਚੈੱਕ ਕਰਨੇ। ਚਲਾਓ।
ਸਹੀ ਚੁੱਕਦੀ ਮਾੜੀ ਤੇਰੇ ਵੀਰ,
ਹਾਂ,
ਸਹੀ ਚੁੱਕਦੇ ਮਾੜੀ।
ਡਈ ਡਈ ਚੁੱਕ ਦੇ।
ਕਿੰਨੇ ਦੇ ਕਰਨੇ ਇਧਰੋਂ ਹੁਣ ਆਪਾਂ ਵੀਰ?
15.5, 1600 ਤੇ ਪਹਿਲਾਂ, 1600 ਤੇ ਫਿਰ 15.5, 1500 ਤੇ, ਕਿਉਂਕਿ ਜਦੋਂ ਕੋਈ ਟਰੈਕਟਰ ਚੱਲਦਾ ਵਾ, ਕਈ ਵਾਰੀ 50 ਚੱਕਰ ਤੋੜਦਾ ਵਾ। 1550 ਤੇ ਚੱਲੂਗਾ ਤੇ ਜ਼ਿਆਦਾ ਸਹੀ ਆ। 1600 ਤੇ ਚਲਾਵਾਂਗੇ, 1550 ਤੇ ਚੱਲੂਗਾ। ਚਲਾਓ 1500 ਤੇ। ਉਧਰ ਲਿਆ ਟਰੈਕਟਰ ਵਾਲੀ ਸਾਈਡ।
ਉਧਰ ਵਿਖਾ, ਉਧਰ 15। ਚੱਲ ਆ ਇਧਰ। 731 ਕਿੰਨੇ ਦੇ ਆ? 1600 ਦੇ ਕਰੋ ਹੁਣ। 781 ਘੱਟ ਕਰ ਦੋ। 781 ਤੇ ਪੁਲੀ ਇਹਨੂੰ ਕਿਹੜੀ ਆ ਆਪਣਾ ਦਿਓ, ਫੀਤਾ ਦਿਓ। 14 ਦੀ, 16 ਦੀ, 16 9। ਚੱਕਰ ਤੁਹਾਡੇ ਜਿਹੜੇ ਆ ਲਗਭਗ 1600 ਦੇ ਹਿਸਾਬ ਨਾਲ ਠੀਕ ਵਾ, ਪਰ ਜਿਵੇਂ ਤੁਹਾਡਾ ਟਰੈਕਟਰ ਹੈਗਾ 60 ਹਾਰਸ ਪਾਵਰ, ਤੁਸੀਂ ਇਹਨੂੰ ਪੁਲੀ ਥੋੜੀ ਵੱਡੀ ਵੀ ਪਾ ਸਕਦੇ ਜੇ, ਪਿੱਛੇ ਵਾਲੀ ਪੁਲੀ 1 ਇੰਚੀ ਛੋਟੀ ਵੀ ਪਾ ਸਕਦੇ ਜੇ ਹੋਰ ਅਜੇ, ਠੀਕ ਆ। ਤੇ ਜੇ ਤੁਸੀਂ ਇੱਕ ਵਾਰੀ ਮਤਲਬ ਚਲਾਉਣਾ ਵਾ, ਚੈੱਕ ਹੀ ਕਰਨਾ, ਤੁਸੀਂ ਚੈੱਕ ਕਰ ਸਕਦੇ। ਵੈਸੇ 60 ਹਾਰਸ ਪਾਵਰ ਦੇ ਹਿਸਾਬ ਨਾਲ 1 ਇੰਚੀ ਪੁਲੀ ਹੋਰ ਇਹਨੂੰ ਛੋਟੀ ਪੈ ਸਕਦੀ ਹੈ ਜੀ, ਠੀਕ ਆ। ਵੀ ਚੱਕਰ ਇਹਦੇ ਲਗਭਗ 850 ਚਾਹੀਦੇ ਹੁੰਦੇ ਆ ਤੇ 800 ਚੱਕਰ ਬਣ ਡਿਆ ਵਾ, 780 ਚੱਕਰ ਬਣ ਡਿਆ 1600 ਤੇ, ਤੇ ਲਗਭਗ 850 ਚਾਹੀਦਾ ਹੁੰਦਾ ਵਾ, ਠੀਕ ਹੈ ਜੀ। ਤੇ ਇਹ ਜਿਹੜੇ ਆ ਚੱਕਰ ਤੁਹਾਡੇ ਠੀਕ ਵਾ ਵੈਸੇ, 1600 ਤੇ ਚੱਲੂਗਾ। ਹਾਂ, 1600 ਤੇ ਚੱਲੂਗਾ। ਬਾਕੀ ਕਈ ਵਾਰ ਕੀ ਹੁੰਦਾ ਵਾ, ਨਬੇੜਾ ਘੱਟ ਕੱਢਦੀ ਹੋਈ ਮਸ਼ੀਨ, ਤੁਸੀਂ ਪੁਲੀ ਮਗਰਲੀ ਚੇਂਜ ਕਰ ਸਕਦੇ ਜੀ, ਠੀਕ ਆ। 60 ਹਾਰਸ ਪਾਵਰ ਦਾ ਟਰੈਕਟਰ ਆ ਤੁਹਾਡੇ, ਵਧੀਆ ਚੱਲੂਗਾ। ਹਾਂ, ਠੀਕ ਆ, ਚੱਕਰ ਸਹੀ ਆ, ਕੋਈ ਗੱਲ ਨਹੀਂ, ਤੁਸੀਂ ਇਹਨੂੰ ਚਲਾਓ। ਕੱਟ ਦੋ।